ਹੋਂ ਜੀ ਔਰ ਮੇਰੇ ਕੈਬਨਿਟ ਦੇ ਕਲੀਗ ਸਰਦੀਪ ਸਿੰਘ ਜੀ ਮੁੰਡਿਆ ਸਾਹਿਬ ਸਾਥੀਓ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਸੀ ਮਾਨਯੋ ਮੁੱਖ ਮੰਤਰੀ ਭਵਨਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਤੇ ਪਿਛਲੇ ਸਵਾ 3 ਸਾਲ ਤੋਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਰ ਵਰਗ ਨੂੰ ਰਾਹਤ ਦੇਣ ਦੇ ਲਈ ਔਰ ਪੰਜਾਬ ਨੂੰ ਮੂੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਲੋਕਾਂ ਨੂੰ ਫੈਸਿਲੀਟੇਟ ਕਰਨ ਦੇ ਲਈ ਸਹੂਲਤ ਦੇਣ ਦੇ ਲਈ ਅ ਵੱਡੇ ਫੈਸਲੇ ਨੇ ਜਿਹੜੇ ਉਹ ਪੰਜਾਬ ਕੈਬਨਿਟ ਵੱਲੋਂ ਪਿਛਲੇ ਸਵਾ ਤਿੰਨ ਸਾਲ ਤੋਂ ਲਏ ਜਾ ਰਹੇ ਨੇ ਅੱਜ ਵੀ ਪ੍ਰਮੁੱਖ ਤੌਰ ਦੇ ਉੱਪਰ ਦੋ ਫੈਸਲੇ ਨੇ ਜਿਹੜੇ ਉਹ ਲਏ ਗਏ ਨੇ ਜਿਸ ਦੇ ਵਿੱਚ ਜੋ ਪਿਛਲੇ ਲੰਬੇ ਸਮੇਂ ਤੋਂ ਇੱਕ ਜਿਹੜੇ ਇੰਡਸਟਰੀਅਲ ਪਲਾਟਸ ਫੋਕਲ ਪੁਆਇੰਟਸ ਦੇ ਵਿੱਚ ਇੰਡਸਟਰੀਅਲ ਸਟੇਟਸ ਦੇ ਵਿੱਚ ਪ੍ਰਾਈਵੇਟ ਹੋਣ ਜਾਂ ਸਰਕਾਰੀ ਹੋਣ ਉਹਨਾਂ ਦੇ ਵਿੱਚ ਜੋ ਕਨਵਰਸ਼ਨ ਦਾ ਬਹੁਤ ਵੱਡਾ ਡਿਮਾਂਡ ਸੀਗੀ ਜਿਸ ਦੀ ਵਜ੍ਹਾ ਕਰਕੇ ਓਵਰঅল ਡਵੈਲਪਮੈਂਟ ਜਿਹੜੀ ਰੁਕੀ ਪਈ ਸੀਗੀ ਪਿਛਲੇ ਸਰਕਾਰਾਂ ਦੀਆਂ ਪਾਲਿਸੀਆਂ ਇਹੋ ਜਿਹੇ ਬਣਾਈਆਂ ਗਿਆ ਜਿਹਦੇ ਨਾਲ ਜਿੰਨਾ ਦੇ ਵਿੱਚ ਆਪਣੇ ਆਪ ਹੀ ਉਹਨੀਆਂ ਰਿਗਰੈਸਿਵ ਪਾਲਿਸੀ ਸੀਗੀਆਂ ਕਿ ਜੋ ਜੋ ਡਿਵੈਲਪਮੈਂਟ ਹੈ ਉਹ ਰੁਕੀ ਪਈ ਸੀਗੀ ਔਰ ਇਹਨੂੰ ਉਸ ਮਾੜੇ ਦੌਰ ਨੂੰ ਖਤਮ ਕਰਦੇ ਹੋਏ ਅੱਜ ਪੰਜਾਬ ਕੈਬਨਿਟ ਨੇ ਫੈਸਲਾ ਕੀਤਾ ਕਿ ਜਿਨਨੇ ਇੰਡਸਟਰੀਅਲਿਸਟ ਸਟੇਟਸ ਦੇ ਵਿੱਚ ਪਾਰਕ ਜਿਹੜੇ ਪਲਾਟਸ ਨੇ ਉਹਨਾਂ ਦਾ ਸੀਐਲਯੂ ਜਿਹੜਾ ਉਹ ਅਲਾਉ ਕੀਤਾ ਗਿਆ ਜਿਹਦੇ ਲਈ ਤਕਰੀਬਨ ਜਿਹੜੇ ਆਈਟੀ ਇੰਡਸਟਰੀਅਲ ਪਲਾਟਸ ਨੇ ਜਿਹੜੇ ਉਹਨਾਂ ਨੂੰ ਕਮਰਸ਼ੀਅਲ ਜੇ ਕੋਈ ਕਰਨਾ ਚਾਹੁੰਦਾ ਉਹਨਾਂ ਦੇ ਵਿੱਚ ਐਕਟੀਵਿਟੀ ਕੋਈ ਹੋਟਲ ਬਣਾਉਣਾ ਚਾਹੁੰਦਾ ਹੈ ਹਸਪੀਟਲ ਬੈਂਕਵੈਟ ਹਾਲ ای ਡਬਲਯੂ ਐਸ ਜਾਂ ਇੰਡਸਟਰੀਅਲ ਵਰਕਰ ਵਰਕਰ ਹਾਊਸਿੰਗ ਹੈ ਜਿਹੜੀ ਬਣਾਉਣਾ ਚਾਹੁੰਦਾ ਹੈ ਹੌਸਟਲ ਬਣਾਉਣਾ ਚਾਹੁੰਦਾ ਹੈ ਰੈਂਟਲ ਹਾਊਸਿੰਗ ਬਣਾਉਣਾ ਚਾਹੁੰਦਾ ਹੈ ਆਫਿਸ ਸਪੇਸ ਬਣਾਉਣਾ ਚਾਹੁੰਦਾ ਹੈ ਇੰਸਟੀਟਿਊਟਸ ਬਣਾਉਣਾ ਚਾਹੁੰਦਾ ਹੈ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਕਿ ਇੰਡਸਟਰੀਅਲ ਪਲਾਟਸ ਦੇ ਵਿੱਚ ਅਲਾਉਡ ਨਹੀਂ ਸੀ ਗਿਆ ਇਹਨਾਂ ਨੂੰ ਅੱਜ ਅਲਾਉ ਹੈ ਜਿਹੜਾ ਕੀਤਾ ਗਿਆ ਹੈ 1000 ਗਾਜ਼ ਤੋਂ ਲੈ ਕੇ 4000 ਗਾਜ਼ ਤੱਕ ਦਾ ਕੋਈ ਵੀ ਪਲਾਟ ਹੋਵੇ ਵੱਖ-ਵੱਖ ਕੈਟਾਗਰੀਆਂ ਮੁਤਾਬਕ ਔਰ ਵੱਖ-ਵੱਖ ਰੋਡ ਦੀ ਵਿੜਥ ਦੇ ਉੱਪਰ ਇਹਨਾਂ ਨੂੰ ਅਲਾਉ ਹੈ ਜਿਹੜਾ ਕੀਤਾ ਗਿਆ ਮੈਂ ਸਮਝਦਾ ਕਿ ਇਹਦੇ ਨਾਲ ਬਹੁਤ ਵੱਡੀ ਰਾਹਤ ਹੈ ਜਿਹੜੀ ਉਹ ਹਰ ਇਨਵੈਸਟਰ ਨੂੰ ਹਰ ਡਿਵੈਲਪਮੈਂਟ ਡਿਵੈਲਪਰ ਨੂੰ ਮਿਲੇਗੀ ਇਸ ਤੋਂ ਇਲਾਵਾ ਜੋ ਇੰਡਸਟਰੀਅਲ ਪਲਾਟਸ ਨੇ 40000 ਗਾਜ਼ ਦੇ 40000 ਯਾਰਡ ਦੇ ਉਨਾਂ ਨੂੰ ਇੰਡਸਟਰੀਅਲ ਪਾਰਕ ਦੇ ਵਿੱਚ ਆ ਕਨਵਰਟ ਕਰਨ ਦੀ ਪਰਮਿਸ਼ਨ ਜਿਹੜੀ ਉਹ ਵੀ ਅੱਜ ਦਿੱਤੀ ਗਈ ਹੈ ਜੇ ਔਰ ਇਹਨਾਂ ਪਾਰਕਾਂ ਦੇ ਵਿੱਚ 60% ਇੰਡਸਟਰੀਅਲ 30% 30% ਰੈ residențial 10% ਕਮਰਸ਼ੀਅਲ ਹੈ ਜਿਹੜਾ ਉਹ ਅਲਾਉ ਕੀਤਾ ਗਿਆ ਮੈਂ ਸਮਝਦਾ ਕਿ ਇਹ ਸਾਰੇ ਫ੍ਰੀ ਹੋਲਡ ਦੇ ਵਿੱਚ ਇਹ ਹੋਣ ਗਿਆ ਔਰ ਇਹਦੇ ਨਾਲ ਇੱਕ ਨਵੀਂ ਨਵੀਂ ਮਹਮ ਇੱਕ ਨਵੀਂ ਗਤੀ ਇੱਕ ਨਵੀਂ ਸਪੀਡ ਦੇ ਨਾਲ ਜਿਹੜੀ ਡਿਵੈਲਪਮੈਂਟ ਹੈ ਉਹ ਹੋਊਗੀ ਮੈਂ ਔਰ ਇਹ ਲੰਬੇ ਸਮੇਂ ਤੋਂ ਲੰਬੇ ਸਮੇਂ ਤੋਂ ਇਹ ਡਿਮਾਂਡ ਲੋਕਾਂ ਦੀ ਚੱਲੀ ਆ ਰਹੀ ਸੀ ਔਰ ਪਿਛਲੀਆਂ ਸਰਕਾਰਾਂ ਦੇ ਜਾਂ ਤਾਂ ਉਹਨਾਂ ਦੇ ਕੋਈ ਪੋਲਿਟিক্যাল ਪਰਸਨਲ ਇੰਟਰਸਟ ਸੀ ਜਿਹਦੀ ਵਜ੍ਹਾ ਕਰਕੇ ਇਹ ਨਹੀਂ ਕੀਤਾ ਗਾਇਆ ਇਸ ਦੇ ਨਾਲ ਹੀ ਇੱਕ ਦੂਸਰਾ ਬਹੁਤ ਮਹੱਤਵਪੂਰਨ ਫੈਸਲਾ ਜਿਹੜਾ ਪੀਐਸਐਸ ਯਾਨੀ ਕਿ ਇੰਡਸਟਰੀ ਡਿਪਾਰਟਮੈਂਟ ਵੱਲੋਂ ਲੀਜ਼ ਹੋਲਡ ਪ੍ਰੋਪਰਟੀਆਂ ਨੂੰ ਫ੍ਰੀ ਹੋਲਡ ਦੇ ਵਿੱਚ ਕਨਵਰਟ ਕਰਦਾ ਕੰਮ ਹੈ ਜਿਹੜਾ ਉਹ ਫੈਸਲਾ ਜਿਹੜਾ ਉਹ ਲਿਆ ਗਿਆ ਹੈ ਇਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਪਾਲਿਸੀਆਂ ਬਣਾ ਦਿੱਤੀਆਂ ਗਈਆਂ ਕਿ ਜਿਹਦੇ ਵਿੱਚ ਜੇ 50% ਅਨ ਅਰਨਡ ਇਨਕਰੀਜ਼ ਦਾ ਜਿਹੜਾ ਹੈਗਾ ਉਹ ਕਲੋਜ਼ ਪਾ ਦਿੱਤੀ ਗਈ ਤੇ ਕਲੋਜ਼ ਇਹ ਜਿਹੀ ਪਾਈ ਕਿ ਲੰਬਾ ਸਮਾਂ ਸਾਲਾਂ ਬੱਧੀ ਮਹਿਜ਼ 4 ਕੇਸ ਸੀ ਜਿਹੜੇ ਉਹ ਸਰਕਾਰ ਕੋਲ ਆਏ ਅਨ ਅਰਨਡ ਇਨਕਰੀਜ਼ ਦੇ ਵਿੱਚ ਤੇ 2 ਨੰਬਰ ਦੇ ਵਿੱਚ ਤੁਸੀਂ ਕਮਾਲ ਦੇਖੋ ਪਾਲਿਸੀ ਬਣਾਤੀ ਪਾਲਿਸੀ ਇੰਨੀ ਸਖਤ ਬਣਾਤੀ ਆ ਇਹ ਇੰਨੀ ਗਲਤ ਬਣਾਤੀ ਜੀ ਦੀ ਵਜ੍ਹਾ ਕਰਕੇ ਲੋਕ ਪਾਲਿਸੀ ਦੇ ਵਿੱਚ ਨਹੀਂ ਆਏ ਪਰ 2 ਨੰਬਰ ਦੇ ਵਿੱਚ ਉਹਨਾਂ ਨੂੰ ਜਿਹੜਾ ਟ੍ਰਾਂਸਫਰ ਅਲਾਉ ਕਰ ਦਿੱਤਾ ਜਾਂਦਾ ਸੀਗਾ ਤੇ ਅਨ ਅਨਡ ਇਨਕਰੀਜ਼ ਜਿਹੜਾ ਉਹ ਕਹਿ ਦਿੱਤਾ ਜਾਂਦਾ ਸੀ ਕਿ ਬਾਅਦ ਦੇ ਵਿੱਚ ਭਰ ਦਿਓ ਜਦੋਂ ਤੁਸੀਂ ਟ੍ਰਾਂਸਫਰ ਅਲਾਉ ਕਰਤੀ ਤੇ ਬਾਅਦ ਦੇ ਵਿੱਚ ਭਾਈ ਤੁਹਾਡੇ ਕੋਲੇ ਸਰਕਾਰ ਕੋਲ ਦਾ ਅਨੰਦ ਇਨਕਰੀਜ਼ ਕਿਉਂ ਭਰਨਾ ਹੋਊਗਾ ਇਸੇ ਤਰੀਕੇ ਦੇ ਨਾਲ ਇੱਕ ਹੋਰ ਤਰੀਕਾ ਕੱਢਿਆ ਇਹਨਾਂ ਨੇ ਕਿ 3% ਲੈ ਕੇ ਤੁਸੀਂ ਟ੍ਰਾਂਸਫਰ ਅਲਾਉ ਕਰ ਦੋ ਤੇ ਜਿਹਦੀ ਵਜ੍ਹਾ ਕਰਕੇ ਜੋ 50% ਦਾ ਜਿਹੜਾ ਨੁਕਸਾਨ ਹੁੰਦਾ ਸੀਗਾ ਉਹ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਸੀਗਾ ਸੋ ਮੈਂ ਸਮਝਦਾ ਕਿ ਇੱਕ ਆਪਣੇ ਆਪ ਦੇ ਵਿੱਚ ਹੀ ਇੱਕ ਐਹ ਜੀ ਪਾਲਿਸੀ ਬਣਾਤੀ ਜਿਹੜੀ ਕਿ ਆਪਦੇ ਆਪ ਨੂੰ ਕੌਂਟਰਡਿਕਟ ਕਰਦੀ ਸੀਗੀ ਤੇ ਪੰਜਾਬ ਸਰਕਾਰ ਦਾ ਉਹਦੇ ਚ ਨੁਕਸਾਨ ਹੁੰਦਾ ਸੀਗਾ ਹੁਣ ਅਸੀਂ ਇਹਦੇ ਵਿੱਚ ਬੜੀ ਕ੍ਰਿਸਟਲ ਕਲੀਅਰ ਪਾਲਿਸੀ ਹੈ ਜਿਹੜੀ ਉਹ ਬਣਾ ਦਿੱਤੀ ਹੈ ਜਿਹਦੇ ਵਿੱਚ ਮਹਿਜ਼ 20 ਰੁਪਏ ਪਰ ਸਕੁਅਰ ਯਾਰਡ ਲੈ ਕੇ ਤੁਸੀਂ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੈ ਜਿਹੜਾ ਉਹਨੂੰ ਕਰਵਾਇਆ ਜਾ ਸਕੇਗਾ ਇਹਦੇ ਲਈ ਬੜੀਆਂ ਡਿਟੇਲ ਡਿਸਕਸ਼ਨਸ ਹੋਈਆਂ ਸਾਰੀਆਂ ਰਿਪ੍ਰেজentation ਜਿਹੜੀਆਂ ਉਹ ਲਈਆਂ ਗਈਆਂ ਕੈਬਨਟ ਸਬ ਕਮੇਟੀ ਬਣੀ ਤਿੰਨ ਮਨਿਸਟਰਸ ਦੀ ਜਿਹਦੇ ਵਿੱਚ ਰਿਜ਼ਰਵ ਪ੍ਰਾਈਜ਼ ਦਾ 20% ਲੈ ਕੇ ਤੁਸੀਂ ਲਿਜ਼ ਹੋਲਡ ਪ੍ਰੋਪਰਟੀ ਨੂੰ ਹਮੇਸ਼ਾ ਦੇ ਲਈ ਫ੍ਰੀ ਹੋਲਡ ਕਰ ਸਕਦੇ ਹੋ ਇਹਦੇ ਨਾਲ ਮੈਂ ਸਮਝਦਾ ਕਿ ਇੱਕ ਨਵੀਂ ਰੈਵੋਲੂਸ਼ਨ ਹੈ ਜਿਹੜੀ ਉਹ ਆਏਗੀ ਲੋਕਾਂ ਦੇ ਨਾਲ ਉਹਨਾਂ ਦੇ ਪ੍ਰੋਪਰਟੀਆਂ ਉਹਨਾਂ ਦੇ ਨਾਮ ਹੋਣ ਗਿਆ ਜਿਹੜੀ ਇਹ ਕਰਪਸ਼ਨਾਂ ਚੱਲਦੀਆਂ ਸੀਗੇ ਲੋਕਾਂ ਦੀ ਖੱਜਲ ਖਵਰੀ ਚੱਲਦੀ ਸੀਗੀ ਉਹ ਸਾਰਾ ਕੁਝ ਖਤਮ ਹੋ ਜਾਏਗਾ ਸੋ ਇਹ ਦੋ ਬਹੁਤ ਹੀ ਇੰਪੋਰਟੈਂਟ ਮਹੱਤਵਪੂਰਨ ਔਰ ਪਬਲਿਕ ਫ੍ਰੈਂਡਲੀ ਪਾਲਿਸੀਜ਼ ਨੇ ਜਿਹੜੀਆਂ ਕਾਨੂੰਨ ਅੱਜ ਕੈਬਨਿਟ ਨੇ ਪਾਸ ਕੀਤੀ ਹੈ ਨਾ ਮੈਂ ਸਮਝਦਾ ਕਿ ਇੱਕ ਦਿਨ ਨਾਲ ਨਵੀਂ ਰੈਵੋਲੂਸ਼ਨ ਆਊਗੀ ਕਿਉਂਕਿ ਜਦੋਂ ਜਿੰਨਾ ਪਲੋਟਾਂ ਦੇ ਉੱਪਰ ਲੰਬਾ ਲੰਬਾ ਸਮਾਂ ਐਸੀ ਜੇ ਕੰਡੀਸ਼ਨ ਆਪ ਜਿਵੇਂ ਪਹਿਲਾਂ ਪਾਲਿਸੀ ਦਸੀਂ ਐਸੀ ਜੇ ਕੰਡੀਸ਼ਨ ਲਗਾ ਦਿੱਤੀਆਂ ਗਈਆਂ ਕਿ ਜੇ ਉੱਥੇ 2 ਸਾਲ ਇੰਡਸਟਰੀ ਚੱਲੀ ਹੋਣੀ ਚਾਹੀਦੀ ਹੈ ਜਾਂ 5 ਸਾਲ ਇਹ ਉਹਦੇ ਨਾਮ ਹੋਣਾ ਚਾਹੀਦਾ ਸੋ ਐਸੀਆਂ ਲਗਾਈਆਂ ਗਈਆਂ ਜਿਦੇ ਨਾਲ ਪਾਲਿਸੀ ਬਣਾਤੀ ਨਾਲ ਹੀ ਬੰਨ ਲਾਤਾ ਤੇ ਤਾਂ ਕਿ ਲੋਕ ਦੋ ਨੰਬਰ ਦੇ ਵਿੱਚ ਪੈਸਾ ਜਿਹੜਾ ਆਫ ਦਿ ਰਿਕਾਰਡ ਲੀਡਰਾਂ ਤੇ ਅਕਸਰ ਹੁੰਦੇ ਨੇ ਸੋ ਉਹ ਸਾਰੇ ਦੇ ਸਾਰੇ ਅੱਜ ਬੇਰੀਏ ਸਰਕਾਰ ਨੇ ਖਤਮ ਕਰਤੇ ਤੇ ਇਹਦੇ ਨਾਲ ਸਾਫ ਸੁਥਰਾ ਜਿਹੜਾ ਸਿਸਟਮ ਹੈ ਉਹ ਚੱਲੇਗਾ ਸਰਕਾਰ ਨੂੰ ਜਿਹੜੀ ਮੈਂ ਤੁਹਾਨੂੰ ਸੈਕੰਡ ਪਾਲਿਸੀ ਦੱਸੀ ਹੈ ਲੀਜ਼ ਹੋਲ ਟੂ ਫਰੀ ਹੋਲਡ ਐਕਸਪੈਕਟਿਡ ਹੈ ਕਿ ਤਕਰੀਬਨ ਤਕਰੀਬਨ 1000 ਕਰੋੜ ਰੁਪਏ ਦਾ ਰੈਵਨਿਊ ਜਿਹੜਾ ਉਹ ਸਰਕਾਰ ਨੂੰ ਔਰ ਪੀਐਸਸੀ ਡਿਪਾਰਟਮੈਂਟ ਨੂੰ ਇਹਦੇ ਨਾਲ ਇਸ ਇੱਕ ਪਾਲਿਸੀ ਦੇ ਨਾਲ ਆਏਗਾ ਸੋ ਮੈਂ ਸਮਝਦਾ ਕਿ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਅੱਜ ਕੱਲੇ ਕੱਲੇ ਪੈਸੇ ਸਰਕਾਰੀ ਖਜ਼ਾਨੇ ਦੇ ਵਿੱਚ ਆਵੇ ਇਹਦੇ ਉੱਪਰ ਪਹਿਰਾ ਦੇ ਰਹੀ ਹੈ ਉੱਥੇ ਲੋਕਾਂ ਦੀ ਜਾਨ ਸਖਾਲੀ ਹੋਵੇ ਇਹਦੇ ਉੱਪਰ ਵੀ ਵੱਡੇ ਪੱਧਰ ਦੇ ਉੱਪਰ ਕੰਮ ਹੈ ਜਿਹੜਾ ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ ਤੇ ਭਵੰਤਵਾਨ ਸਰਕਾਰ ਇਹਨਾਂ ਦੋਵੇਂ ਲੈਂਡਮਾਰਕ ਪਾਲਿਸੀਜ਼ ਦੇ ਲਈ ਲੈਂਡਮਾਰਕ ਕਾਨੂੰਨਾਂ ਦੇ ਲਈ ਅੱਜ ਵਧਾਈ ਦੀ ਪਾਤ੍ਰ ਹੈ। ਠੋੜਾ ਸਾਹਿਬ ਇਹ ਤਿੰਨੋਂ ਫੈਸਲੇ ਤੇ ਕਿੰਨਾ ਕੁ ਰੈਵਨਿਊ ਅਲੀਕੇਸ਼ਨ ਚ ਆਉਣ ਦੀ ਉਮੀਦ ਹੈ? ਜਿਹੜਾ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਐਕਸਪੈਕਟਿਡ ਹੈ ਜੋ ਸੈਕੰਡ ਪਾਲਿਸੀ ਹੈ ਲੀਜ਼ ਹੋਲ ਟੂ ਫਰੀ ਹੋਲਡਰ ਉਹ ਅੱਜ ਦੀ ਡੇਟ ਦੇ ਵਿੱਚ ਕੰਜ਼ਰਵੇਟਿਵ ਫਿਗਰ ਜੇ ਮੰਨ ਕੇ ਚੱਲੀਏ ਕੰਜ਼ਰਵੇਟਿਵ ਕਾ ਟੋਕਟੇ ਦੇ ਮਾਨ ਕੇ ਚੱਲੀ ਹੈ ਮਿਨਿਮਮ 1000 ਕਰੋੜ ਦਾ ਦੀ ਫਿਗਰ ਹੈ ਜਿਹੜੀ ਇਹ ਘਟੋ ਘਟਾ ਵੱਧ ਕਿੰਨਾ ਆਏਗਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਜਿਹੜੀ ਸੈਕੰਡ ਪਾਲਿਸੀ ਹੈ ਉਹਦੇ ਨਾਲ ਜਿੱਥੇ CLU ਦੇ ਕਨਵਰਸ਼ਨ ਮੂਜੇ ਨਹੀਂ ਪਲਾਟਸ ਦੀ ਉਥੇ ਹੀ ਜਿੱਥੇ ਡਿਵੈਲਪਮੈਂਟ ਹੋਣੀ ਹੈ ਜਿੱਥੇ ਕੰਸਟਰਕਸ਼ਨਸ ਹੋਣੀਆਂ ਨੇ ਉਹ ਇਨਡਾਇਰੈਕਟ ਬੈਨੀਫਿਟ ਤਾਂ ਜਿਹੜੇ ਆਉਣਗੇ ਆਉਣਗੇ ਪਰ ਸਿੱਧਮ ਸਿੱਧੇ ਤੌਰ ਦੇ ਉੱਪਰ CLU ਦੀ ਜਿਹੜੀ ਫੀਸ ਹੈ ਉਹ ਜਦੋਂ ਸਰਕਾਰ ਨੂੰ ਆਏਗੀ ਉਹ ਵੀ ਇੱਕ ਬਹੁਤ ਵੱਡੀ ਅਮਾਉਂਟ ਹੈ ਜਿਹੜੀ ਉਹ ਹੋਊਗੀ ਮੈਂ ਤੁਹਾਨੂੰ ਹਜੇ ਇਸ ਕਰਕੇ ਨਹੀਂ ਫਿਗਰਸ ਦੇ ਸਕਦਾ ਕਿਉਂਕਿ ਹਜੇ ਇਹ ਅੰਦਾਜ਼ਾ ਨਹੀਂ ਹੈ ਵੀ ਹਜ਼ਾਰਾਂ ਪਲਾਟਾਂ ਦੇ ਵਿੱਚੋਂ ਕਿੰਨੇ ਲੋਕ ਐਪਲੀਕੇਸ਼ਨ ਲੈ ਕੇ ਸਰਕਾਰ ਕੋਲ ਆਉਣਗੇ ਪਰ ਮੈਂ ਜੇ ਬ੍ਰੌਡਲੀ ਆਪਾਂ ਦੇਖੀਏ ਤੇ ਇਹ ਉਹ ਪਾਲਿਸੀ ਹੈ ਜਿਹੜੇ ਕਿ ਲੋਕ ਹੀ ਆ ਕੇ ਕਹਿੰਦੇ ਰਹੇ ਨੇ ਜੀ ਕਿ ਤੁਸੀਂ ਸਾਨੂੰ ਇਹ ਪਾਲਿਸੀ ਬਣਾ ਕੇ ਦਿਓ ਸਾਡੀ ਜਾਨ ਸੌਖੀ ਕਰੋ ਅਸੀਂ ਸਰਕਾਰ ਨੂੰ ਪੈਸਾ ਦੇ ਕੇ ਅਸੀਂ ਲੀਗਲ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਹਾਂ ਪਰ ਪਿਛਲੇ ਪਾਲਿਸੀ ਉਹਨੂੰ ਅਲਾਉ ਨਹੀਂ ਕਰਦੀ ਸੀਗਾ ਸੋ ਮੈਨੂੰ ਲੱਗਦਾ ਕਿ ਸਬਸਟੈਂਸ਼ੀਅਲ ਅਮਾਉਂਟ ਜਿਹੜੀ ਹੋਏਗੀ ਲੈਂਡ ਫੂਨ ਜਿਹੜੀ ਹੈਗੀ ਪਾਲਿਸੀ ਉਹਦੇ ਵਿੱਚ ਵੀ ਇੰਡਸਟਰੀਅਲ ਪਾਰਕ ਆਏਗਾ ਜਿਹੜਾ ਤੁਸੀਂ ਦੱਸਤੀ ਹੈਗੇ ਨਹੀਂ ਉਹ ਤਾਂ ਜਿਹੜੇ ਜਿਹੜੇ ਏਰੀਏ ਦੇ ਵਿੱਚ ਕੋਈ ਇੰਡਸਟਰੀਅਲ ਪਾਰਕ ਜਿੱਥੇ ਲਾਅ ਹੋਏਗਾ ਹੁਣ ਉਹ 27 ਜਗਤ ਇਹ ਜਿਹੇ ਪਹਿਲੇ ਫੇਸ ਦੇ ਵਿੱਚ ਕਰ ਰਹੇ ਹਾਂ ਉਹ ਕਿੱਥੇ ਕਿੱਥੇ ਆਏਗਾ ਉਹ ਮੈਂ 27 ਦਾ ਤੁਹਾਨੂੰ ਐਗਜ਼ੈਕਟਲੀ ਦੱਸ ਸਕਦਾ ਪਰ ਡੈਫੀਨਿਟਲੀ ਉਹਨਾਂ ਚ ਰੈਜੀਡੈਂਸ਼ੀਅਲ ਵੀ ਹੋਏਗਾ ਕਮਰਸ਼ੀਅਲ ਵੀ ਹੋਏਗਾ ਗਰੁੱਪ ਹਾਊਸਿੰਗ ਵੀ ਹੋਏਗੀ ਸਾਰਾ ਕੁਝ ਹੋਏਗਾ ਹਰਸ਼ਦ ਮੈਂ 10 ਕੈਮ ਕੇ ਬਾਅਦ ਅਪ 2025 ਮੈਂ ਸਟਾਕ ਮਾਰਕੀਟ ਮੈਂ ਇੱਕ ਹੋਰ ਮੇਰੇ ਕੈਬਨਿਟ ਦੇ ਕਲੀਗ ਅ ਸਾਹਦੀਪ ਸਿੰਘ ਜੀ ਮੁੰਡਿਆ ਸਾਹਿਬ ਸਾਥੀਓ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਸੀ ਮਾਨਯੋ ਮੁੱਖ ਮੰਤਰੀ ਭਵਨਤਮਨ ਜੀ ਦੀ ਅਗਵਾਈ ਦੇ ਵਿੱਚ ਤੇ ਪਿਛਲੇ ਸਵਾ 3 ਸਾਲ ਤੋਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਰ ਵਰਗ ਨੂੰ ਰਾਹਤ ਦੇਣ ਦੇ ਲਈ ਔਰ ਪੰਜਾਬ ਨੂੰ ਮੂੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਲੋਕਾਂ ਨੂੰ ਫੈਸਿਲੀਟੇਟ ਕਰਨ ਦੇ ਲਈ ਸਹੂਲਤ ਦੇਣ ਦੇ ਲਈ ਅ ਵੱਡੇ ਫੈਸਲੇ ਨੇ ਜਿਹੜੇ ਉਹ ਪੰਜਾਬ ਕੈਬਨਿਟ ਵੱਲੋਂ ਪਿਛਲੇ ਸਵਾ ਤਿੰਨ ਸਾਲ ਤੋਂ ਲਏ ਜਾ ਰਹੇ ਨੇ ਅੱਜ ਵੀ ਪ੍ਰਮੁੱਖ ਤੌਰ ਦੇ ਉੱਪਰ ਦੋ ਫੈਸਲੇ ਨੇ ਜਿਹੜੇ ਉਹ ਲਏ ਗਏ ਨੇ ਜਿਸ ਦੇ ਵਿੱਚ ਜੋ ਪਿਛਲੇ ਲੰਬੇ ਸਮੇਂ ਤੋਂ ਇੱਕ ਜਿਹੜੇ ਇੰਡਸਟਰੀਅਲ ਪਲਾਟਸ ਫੋਕਲ ਪੁਆਇੰਟਸ ਦੇ ਵਿੱਚ ਇੰਡਸਟਰੀਅਲ ਸਟੇਟਸ ਦੇ ਵਿੱਚ ਪ੍ਰਾਈਵੇਟ ਹੁਣ ਜਾਂ ਸਰਕਾਰੀ ਹੁਣ ਉਹਨਾਂ ਦੇ ਵਿੱਚ ਜੋ ਕਨਵਰਸ਼ਨ ਦਾ ਬਹੁਤ ਵੱਡਾ ਡਿਮਾਂਡ ਸੀਗੀ ਜਿਸ ਦੀ ਵਜ੍ਹਾ ਕਰਕੇ ਓਵਰঅল ਡਵੈਲਪਮੈਂਟ ਜਿਹੜੀ ਰੁਕੀ ਪਈ ਸੀਗੀ ਪਿਛਲੇ ਸਰਕਾਰਾਂ ਦੀਆਂ ਪਾਲਿਸੀਆਂ ਇਹੋ ਜਿਹੇ ਬਣਾਈਆਂ ਗਿਆ ਜਿਦੇ ਨਾਲ ਜਿੰਨਾ ਦੇ ਵਿੱਚ ਆਪਣੇ ਆਪ ਹੀ ਉਹਨੀਆਂ ਰਿਗਰੈਸਿਵ ਪਾਲਿਸੀ ਸੀਗੀਆਂ ਕਿ ਜੋ ਜੋ ਡਿਵੈਲਪਮੈਂਟ ਹੈ ਉਹ ਰੁਕੀ ਪਈ ਸੀਗੀ ਔਰ ਇਹਨੂੰ ਉਸ ਮਾੜੇ ਦੌਰ ਨੂੰ ਖਤਮ ਕਰਦੇ ਹੋਏ ਅੱਜ ਪੰਜਾਬ ਕੈਬਨਿਟ ਨੇ ਫੈਸਲਾ ਕੀਤਾ ਕਿ ਜਿਨਨੇ ਇੰਡਸਟਰੀਅਲਿਸ ਐਟ ਸਟੇਟਸ ਦੇ ਵਿੱਚ ਪਾਰਕ ਜਿਹੜੇ ਪਲਾਟਸ ਨੇ ਉਹਨਾਂ ਦਾ ਸੀਐਲਯੂ ਜਿਹੜਾ ਉਹ ਅਲਾਉ ਕੀਤਾ ਗਿਆ ਜਿਹਦੇ ਲਈ ਤਕਰੀਬਨ ਜਿਹੜੇ ਆਈਟੀ ਇੰਡਸਟਰੀਅਲ ਪਲਾਟਸ ਨੇ ਜਿਹੜੇ ਉਹਨਾਂ ਨੂੰ ਕਮਰਸ਼ੀਅਲ ਜੇ ਕੋਈ ਕਰਨਾ ਚਾਹੁੰਦਾ ਉਹਨਾਂ ਦੇ ਵਿੱਚ ਐਕਟੀਵਿਟੀ ਕੋਈ ਹੋਟਲ ਬਣਾਉਣਾ ਚਾਹੁੰਦਾ ਹੈ ਹਸਪੀਟਲ ਬੈਂਕਵੈਟ ਹਾਲ ای ਡਬਲਯੂ ਐਸ ਜਾਂ ਇੰਡਸਟਰੀਅਲ ਵਰਕਰ ਵਰਕਰ ਹਾਊਸਿੰਗ ਹੈ ਜਿਹੜੀ ਬਣਾਉਣਾ ਚਾਹੁੰਦਾ ਹੈ ਹੌਸਟਲ ਬਣਾਉਣਾ ਚਾਹੁੰਦਾ ਹੈ ਰੈਂਟਲ ਹਾਊਸਿੰਗ ਬਣਾਉਣਾ ਚਾਹੁੰਦਾ ਹੈ ਆਫਿਸ ਸਪੇਸ ਬਣਾਉਣਾ ਚਾਹੁੰਦਾ ਹੈ ਇੰਸਟੀਟਿਊਟਸ ਬਣਾਉਣਾ ਚਾਹੁੰਦਾ ਹੈ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਕਿ ਇੰਡਸਟਰੀਅਲ ਪਲਾਟਸ ਦੇ ਵਿੱਚ ਅਲਾਉਡ ਨਹੀਂ ਸੀਗੀਆਂ ਇਹਨਾਂ ਨੂੰ ਅੱਜ ਅਲਾਓ ਜਿਹੜਾ ਕੀਤਾ ਗਿਆ ਹੈ ਹਜ਼ਾਰ ਗਜ਼ ਤੋਂ ਲੈ ਕੇ 4000 ਗਜ਼ ਤੱਕ ਦਾ ਕੋਈ ਵੀ ਪਲਾਟ ਹੋਵੇ ਵੱਖ-ਵੱਖ categories ਮੁਤਾਬਕ ਔਰ ਵੱਖ-ਵੱਖ ਰੋਡ ਦੀ ਵਿਡਥ ਦੇ ਉੱਪਰ ਇਹਨਾਂ ਨੂੰ ਅਲਾਓ ਜਿਹੜਾ ਕੀਤਾ ਗਿਆ ਮੈਂ ਸਮਝਦਾ ਕਿ ਇਹਦੇ ਨਾਲ ਬਹੁਤ ਵੱਡੀ ਰਾਹਤ ਹੈ ਜਿਹੜੀ ਉਹ ਹਰ ਇਨਵੈਸਟਰ ਨੂੰ ਹਰ ਡਿਵੈਲਪਰ ਨੂੰ ਮਿਲੇਗੀ ਇਸ ਤੋਂ ਇਲਾਵਾ ਜੋ ਇੰਡਸਟਰੀਅਲ ਪਲਾਟਸ ਨੇ 40000 ਗਜ਼ ਦੇ 40000 ਯਾਰਡ ਦੇ ਉਨਾਂ ਨੂੰ ਇੰਡਸਟਰੀਅਲ ਪਾਰਕ ਦੇ ਵਿੱਚ ਆ ਕਨਵਰਟ ਕਰਨ ਦੀ ਪਰਮਿਸ਼ਨ ਜਿਹੜੀ ਉਹ ਵੀ ਅੱਜ ਦਿੱਤੀ ਗਈ ਹੈ ਜੇ ਔਰ ਇਹਨਾਂ ਪਾਰਕਾਂ ਦੇ ਵਿੱਚ 60% ਇੰਡਸਟਰੀਅਲ 30% 30% ਰੈ residențial 10% ਕਮਰਸ਼ੀਅਲ ਹੈ ਜਿਹੜਾ ਉਹ ਅਲਾਉ ਕੀਤਾ ਗਿਆ ਮੈਂ ਸਮਝਦਾ ਕਿ ਇਹ ਸਾਰੇ ਫ੍ਰੀ ਹੋਲਡ ਦੇ ਵਿੱਚ ਇਹ ਹੋਣ ਗਿਆ ਔਰ ਇਹਦੇ ਨਾਲ ਇੱਕ ਨਵੀਂ ਨਵੀਂ ਮੁਹਿੰਮ ਇੱਕ ਨਵੀਂ ਗਤੀ ਇੱਕ ਨਵੀਂ ਸਪੀਡ ਦੇ ਨਾਲ ਜਿਹੜੀ ਡਿਵੈਲਪਮੈਂਟ ਹੈ ਉਹ ਹੋਊਗੀ ਔਰ ਇਹ ਲੰਬੇ ਸਮੇਂ ਤੋਂ ਲੰਬੇ ਸਮੇਂ ਤੋਂ ਇਹ ਡਿਮਾਂਡ ਲੋਕਾਂ ਦੀ ਚੱਲੀ ਆ ਰਹੀ ਸੀ ਪਿਛਲੀਆਂ ਸਰਕਾਰਾਂ ਦੇ ਜਾਂ ਤਾਂ ਉਹਨਾਂ ਦੇ ਕੋਈ ਪੋਲਿਟੀਕਲ ਪਰਸਨਲ ਇੰਟਰਸਟ ਸੀ ਜਿਹਦੀ ਵਜ੍ਹਾ ਕਰਕੇ ਇਹ ਨਹੀਂ ਕੀਤਾ ਗਾ ਰ ਇਸ ਦੇ ਨਾਲ ਹੀ ਇੱਕ ਦੂਸਰਾ ਬਹੁਤ ਮਹੱਤਵਪੂਰਨ ਫੈਸਲਾ ਜਿਹੜਾ ਪੀਐਸਐਸ ਯਾਨੀ ਕਿ ਇੰਡਸਟਰੀ ਡਿਪਾਰਟਮੈਂਟ ਵੱਲੋਂ ਲੀਜ਼ ਹੋਲਡ ਪ੍ਰੋਪਰਟੀਆਂ ਨੂੰ ਫ੍ਰੀ ਹੋਲਡ ਦੇ ਵਿੱਚ ਕਨਵਰਟ ਕਰਨ ਦਾ ਕੰਮ ਹੈ ਜਿਹੜਾ ਉਹ ਫੈਸਲਾ ਜਿਹੜਾ ਉਹ ਲਿਆ ਗਿਆ ਇਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਪਾਲਿਸੀਆਂ ਬਣਾ ਦਿੱਤੀਆਂ ਗਈਆਂ ਕਿ ਜਿਹਦੇ ਵਿੱਚ ਜਿਵੇਂ 50% ਅਨ ਅਰਨਡ ਇਨਕਰੀਜ਼ ਦਾ ਜਿਹੜਾ ਹੈਗਾ ਉਹ ਕਲੋਜ਼ ਪਾ ਦਿੱਤੀ ਗਈ ਤੇ ਕਲੋਜ਼ ਇਹ ਜੀ ਪਾਈ ਕਿ ਲੰਬਾ ਸਮਾਂ ਸਾਲਾਂ ਬੱਧੀ ਮਹਿਜ਼ 4 ਕੇਸ ਸੀ ਜਿਹੜੇ ਉਹ ਸਰਕਾਰ ਕੋਲ ਆਏ ਅਨ ਅਰਨਡ ਇਨਕਰੀਜ਼ ਦੇ ਵਿੱਚ ਤੇ 2 ਨੰਬਰ ਦੇ ਵਿੱਚ ਤੁਸੀਂ ਕਮਾਲ ਦੇਖੋ ਪਾਲਿਸੀ ਬਣਾਤੀ ਪਾਲਿਸੀ ਇੰਨੀ ਸਖਤ ਬਣਾਤੀ ਜਾਂ ਇੰਨੀ ਗਲਤ ਬਣਾਤੀ ਜੀ ਦੀ ਵਜ੍ਹਾ ਕਰਕੇ ਲੋਕ ਪਾਲਿਸੀ ਦੇ ਵਿੱਚ ਨਹੀਂ ਆਏ ਪਰ 2 ਨੰਬਰ ਦੇ ਵਿੱਚ ਉਹਨਾਂ ਨੂੰ ਜਿਹੜਾ ਟ੍ਰਾਂਸਫਰ ਅਲਾਉ ਕਰ ਦਿੱਤਾ ਜਾਂਦਾ ਸੀਗਾ ਤੇ ਅਨ ਅਨਡ ਇਨਕਰੀਜ਼ ਜਿਹੜਾ ਉਹ ਕਹਿ ਦਿੱਤਾ ਜਾਂਦਾ ਸੀ ਕਿ ਬਾਅਦ ਦੇ ਵਿੱਚ ਭਰ ਦਿਓ ਜਦੋਂ ਤੁਸੀਂ ਟ੍ਰਾਂਸਫਰ ਅਲਾਉ ਕਰਤੀ ਤੇ ਬਾਅਦ ਦੇ ਵਿੱਚ ਭਾਈ ਤੁਹਾਡੇ ਕੋਲੇ ਸਰਕਾਰ ਖਰੂਦ ਅਨੰਦ ਇਨਕਰੀਜ਼ ਕਿਉਂ ਭਰਨਾ ਹੋਊਗਾ ਇਸੇ ਤਰੀਕੇ ਦੇ ਨਾਲ ਇੱਕ ਹੋਰ ਤਰੀਕਾ ਕੱਢਿਆ ਇਹਨਾਂ ਨੇ ਕਿ 3% ਲੈ ਕੇ ਤੁਸੀਂ ਟ੍ਰਾਂਸਫਰ ਅਲਾਉ ਕਰ ਦਿਓ ਤੇ ਜਿਹਦੀ ਵਜ੍ਹਾ ਕਰਕੇ ਜੋ 50% ਦਾ ਜਿਹੜਾ ਨੁਕਸਾਨ ਹੁੰਦਾ ਸੀਗਾ ਉਹ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਸੀਗਾ ਸੋ ਮੈਂ ਸਮਝਦਾ ਕਿ ਇੱਕ ਆਪਣੇ ਆਪ ਦੇ ਵਿੱਚ ਹੀ ਇੱਕ ਅਹਜੀ ਪਾਲਿਸੀ ਬਣਾਤੀ ਜਿਹੜੀ ਕਿ ਆਪਦੇ ਆਪ ਨੂੰ ਕੌਂਟਰਡਿਕਟ ਕਰਦੀ ਸੀਗੀ ਤੇ ਪੰਜਾਬ ਸਰਕਾਰ ਦਾ ਉਹਦੇ ਚ ਨੁਕਸਾਨ ਹੁੰਦਾ ਸੀਗਾ ਹੁਣ ਅਸੀਂ ਇਹਦੇ ਵਿੱਚ ਬੜੀ ਕ੍ਰਿਸਟਲ ਕਲੀਅਰ ਪਾਲਿਸੀ ਹੈ ਜਿਹੜੀ ਉਹ ਬਣਾ ਦਿੱਤੀ ਹੈ ਜਿਹਦੇ ਵਿੱਚ ਮਹਿਜ਼ 20 ਰੁਪਏ ਪਰ ਸਕੁਅਰ ਯਾਰਡ ਅ ਲੈ ਕੇ ਤੁਸੀਂ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੈ ਜਿਹੜਾ ਉਹਨੂੰ ਕਰਵਾਇਆ ਜਾ ਸਕੇਗਾ ਇਹਦੇ ਲਈ ਬੜੀਆਂ ਡਿਟੇਲ ਡਿਸਕਸ਼ਨਸ ਹੋਈਆਂ ਸਾਰੀਆਂ ਰਿਪ੍ਰেজੈਂਟੇਸ਼ਨ ਜਿਹੜੀਆਂ ਉਹ ਲਈਆਂ ਗਈਆਂ ਕੈਬਨਿਟ ਸਬ ਕਮੇਟੀ ਬਣੀ ਤਿੰਨ ਮਨਿਸਟਰ ਦੀ ਜਿਹਦੇ ਵਿੱਚ ਰਿਜ਼ਰਵ ਪ੍ਰਾਈਸ ਦਾ 20% ਲੈ ਕੇ ਤੁਸੀਂ ਕਲ ਲੀਜ਼ ਹੋਲਡ ਪ੍ਰਾਪਰਟੀ ਨੂੰ ਹਮੇਸ਼ਾ ਦੇ ਲਈ ਫ੍ਰੀ ਹੋਲਡ ਕਰ ਸਕਦੇ ਹੋ ਇਹਦੇ ਨਾਲ ਮੈਂ ਸਮਝਦਾ ਕਿ ਇੱਕ ਨਵੀਂ ਰੈਵੋਲੂਸ਼ਨ ਹੈ ਜਿਹੜੀ ਉਹ ਆਏਗੀ ਲੋਕਾਂ ਦੇ ਨਾਲ ਉਹਨਾਂ ਦੇ ਪ੍ਰਾਪਰਟੀਆਂ ਉਹਨਾਂ ਦੇ ਨਾਮ ਹੋਣ ਗਿਆ ਜਿਹੜੀ ਇਹ ਕਰਪਸ਼ਨਾਂ ਚੱਲਦੀਆਂ ਸੀਗੇ ਲੋਕਾਂ ਦੀ ਖੱਜਲ ਖਵਰੀ ਚੱਲਦੀ ਸੀਗੀ ਉਹ ਸਾਰਾ ਕੁਝ ਖਤਮ ਹੋ ਜਾਏਗਾ ਸੋ ਇਹ ਦੋ ਬਹੁਤ ਹੀ ਇੰਪੋਰਟੈਂਟ ਮਹੱਤਵਪੂਰਨ ਔਰ ਪਬਲਿਕ ਫ੍ਰੈਂਡਲੀ ਪਾਲਿਸੀਜ਼ ਨੇ ਜਿਹੜੀਆਂ ਕਾਨੂੰਨ ਅਜ ਕੈਬਨਿਟ ਨੇ ਪਾਸ ਕੀਤੇ ਨੇ ਔਰ ਮੈਂ ਸਮਝਦਾ ਕਿ ਇਹਦੇ ਨਾਲ ਨਵੀਂ ਰੈਵੋਲੂਸ਼ਨ ਆਊਗੀ ਕਿਉਂਕਿ ਜਦੋਂ ਜਿੰਨਾ ਪਲੋਟਾਂ ਦੇ ਉੱਪਰ ਲੰਬਾ ਲੰਬਾ ਸਮਾਂ ਐਜੇ ਕੰਡੀਸ਼ਨਰ ਜਿਵੇਂ ਪਹਿਲਾਂ ਪਾਲਿਸੀ ਦਸੀ ਐਜੇ ਕੰਡੀਸ਼ਨਰ ਲਗਾ ਦਿੱਤੀਆਂ ਗਿਆ ਕਿ ਜੀ ਉੱਥੇ 2 ਸਾਲ ਇੰਡਸਟਰੀ ਚੱਲੀ ਹੋਣੀ ਚਾਹੀਦੀ ਹੈ ਜਾਂ 5 ਸਾਲ ਇਹ ਉਹਦੇ ਨਾਮ ਹੋਣਾ ਚਾਹੀਦਾ ਸੋ ਐਜੀਆਂ ਲਗਾਈਆਂ ਗਿਆ ਜਿਹਦੇ ਨਾਲ ਪਾਲਿਸੀ ਬਣਾਤੀ ਨਾਲ ਹੀ ਬੰਨ੍ਹ ਲਾਤਾ ਤੇ ਤਾਂ ਕਿ ਲੋਕ 2 ਨੰਬਰ ਦੇ ਵਿੱਚ ਪੈਸਾ ਜਿਹੜਾ ਆਫ ધ ਰਿਕਾਰਡ ਲੀਡਰਾਂ ਤੇ ਅਕਸਰ ਹੁੰਦੇ ਨੇ ਸੋ ਉਹ ਸਾਰੇ ਦੇ ਸਾਰੇ ਅੱਜ ਬੇਰੀਅਰ ਸਰਕਾਰ ਨੇ ਖਤਮ ਕਰਤੇ ਤੇ ਇਹਦੇ ਨਾਲ ਸਾਫ ਸੁਥਰਾ ਜਿਹੜਾ ਸਿਸਟਮ ਹੈ ਉਹ ਚੱਲੇਗਾ ਸਰਕਾਰ ਨੂੰ ਜਿਹੜੀ ਮੈਂ ਤੁਹਾਨੂੰ ਸੈਕੰਡ ਪਾਲਿਸੀ ਦੱਸੀ ਹੈ ਲੀਜ਼ ਹੋਲ ਟੂ ਫਰੀ ਹੋਲਡ ਐਕਸਪੈਕਟਿਡ ਹੈ ਕਿ ਤਕਰੀਬਨ ਤਕਰੀਬਨ 1000 ਕਰੋੜ ਰੁਪਏ ਦਾ ਰੈਵਨਿਊ ਜਿਹੜਾ ਉਹ ਸਰਕਾਰ ਨੂੰ ਔਰ ਪੀਐਸਸੀ ਡਿਪਾਰਟਮੈਂਟ ਨੂੰ ਇਹਦੇ ਨਾਲ ਇਸ ਇੱਕ ਪਾਲਿਸੀ ਦੇ ਨਾਲ ਆਏਗਾ ਸੋ ਮੈਂ ਸਮਝਦਾ ਕਿ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਅੱਜ ਕੱਲੇ ਕੱਲੇ ਪੈਸੇ ਸਰਕਾਰੀ ਖਜ਼ਾਨੇ ਦੇ ਵਿੱਚ ਆਵੇ ਇਹਦੇ ਉੱਪਰ ਪਹਿਰਾ ਦੇ ਰਹੀ ਹੈ ਉੱਥੇ ਲੋਕਾਂ ਦੀ ਜਾਨ ਸਖਾਲੀ ਹੋਵੇ ਇਹਦੇ ਉੱਪਰ ਵੀ ਵੱਡੇ ਪੱਧਰ ਦੇ ਉੱਪਰ ਕੰਮ ਹੈ ਜਿਹੜਾ ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ ਤੇ ਭਵੰਤਵਾਨ ਸਰਕਾਰ ਇਹਨਾਂ ਦੋਵੇਂ ਲੈਂਡਮਾਰਕ ਪਾਲਿਸੀਜ਼ ਦੇ ਲਈ ਲੈਂਡਮਾਰਕ ਕਾਨੂੰਨਾਂ ਦੇ ਲਈ ਅੱਜ ਵਧਾਈ ਦੀ ਪਾਤ੍ਰਾ ਹੈ ਥੋੜਾ ਸਭ ਇਹ ਤਿੰਨ ਫੈਸਲੇ ਤੇ ਕਿੰਨਾ ਕੁ ਰੈਵਨਿਊ ਆਲੇ ਜਿਸ ਨੂੰ ਕਹਿੰਦੇ ਕਿ ਬਰਾਏ ਜਿਹੜਾ ਜਿਹੜਾ ਤੁਹਾਨੂੰ ਮੈਂ ਦੱਸੇ ਕਿ ਐਕਸਪੈਕਟਿਡ ਹੈ ਜੋ ਸੈਕੰਡ ਪਾਲਿਸੀ ਹੈ ਲੀਜ਼ ਹੋਲ ਟੂ ਫਰੀ ਹੋਲਡਰ ਉਹ ਅੱਜ ਦੀ ਡੇਟ ਦੇ ਵਿੱਚ ਕਨਜ਼ਰਵੇਟਿਵ ਫਿਗਰ ਜੇ ਮੰਨ ਕੇ ਚੱਲੀਏ ਕਨਜ਼ਰਵੇਟਿਵ ਘਟੋਟੇ ਜੇ ਮੰਨ ਕੇ ਚੱਲੀਏ ਮਿਨਿਮਮ 1000 ਕਰੋੜ ਦਾ ਦੀ ਫਿਗਰ ਹੈ ਜਿਹੜੀ ਇਹ ਘਟੋਟਾ ਵੱਧ ਕਿੰਨਾ ਆਏਗਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਜਿਹੜੀ ਸੈਕੰਡ ਪਾਲਿਸੀ ਹੈ ਉਹਦੇ ਨਾਲ ਜਿੱਥੇ CLU ਦੇ ਕਨਵਰਸ਼ਨ ਮੋਜੇ ਨੇ ਪਲਾਟਸ ਦੀ ਉੱਥੇ ਜਿੱਥੇ ਡਿਵੈਲਪਮੈਂਟ ਹੋਣੀ ਹੈ ਜਿੱਥੇ ਕੰਸਟਰਕਸ਼ਨਸ ਹੋਣੀਆਂ ਨੇ ਉਹ ਇਨਡਾਇਰੈਕਟ ਬੈਨੀਫਿਟ ਤਾਂ ਜਿਹੜੇ ਆਉਣਗੇ ਆਉਣਗੇ ਪਰ ਸਿੱਧਮ ਸਿੱਧੇ ਤੌਰ ਦੇ ਉੱਪਰ ਸੀਐਲਯੂ ਦੀ ਜਿਹੜੀ ਫੀਸ ਹੈ ਉਹ ਜਦੋਂ ਸਰਕਾਰ ਨੂੰ ਆਏਗੀ ਉਹ ਵੀ ਇੱਕ ਬਹੁਤ ਵੱਡੀ ਅਮਾਉਂਟ ਹੈ ਜਿਹੜੀ ਉਹ ਹੋਊਗੀ ਮੈਂ ਤੁਹਾਨੂੰ ਹਜੇ ਇਸ ਕਰਕੇ ਨਹੀਂ ਫਿਗਰਸ ਦੇ ਸਕਦਾ ਕਿਉਂਕਿ ਹਜੇ ਇਹ ਅੰਦਾਜ਼ਾ ਨਹੀਂ ਹੈ ਵੀ ਹਜ਼ਾਰਾਂ ਪਲੋਟਾਂ ਦੇ ਵਿੱਚੋਂ ਕਿੰਨੇ ਲੋਕ ਐਪਲੀਕੇਸ਼ਨ ਲੈ ਕੇ ਸਰਕਾਰ ਕੋਲ ਆਉਣਗੇ ਪਰ ਮੈਂ ਜੇ ਬ੍ਰੌਡਲੀ ਆਪਾਂ ਦੇਖੀਏ ਤੇ ਇਹ ਉਹ ਪਾਲਿਸੀ ਹੈ ਜਿਹੜੇ ਕਿ ਲੋਕ ਹੀ ਆ ਕੇ ਕਹਿੰਦੇ ਰਹੇ ਨੇ ਜੀ ਕਿ ਤੁਸੀਂ ਸਾਨੂੰ ਇਹ ਪਾਲਿਸੀ ਬਣਾ ਕੇ ਦਿਓ ਸਾਡੀ ਜਾਨ ਸੌਖੀ ਕਰੋ ਅਸੀਂ ਸਰਕਾਰ ਨੂੰ ਪੈਸਾ ਦੇ ਕੇ ਅਸੀਂ ਲੀਗਲ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਹਾਂ ਪਰ ਪਿਛਲੇ ਪਾਲਿਸੀ ਉਹਨੂੰ ਅਲਾਉ ਨਹੀਂ ਕਰਦੀ ਸੀਗਾ ਸੋ ਮੈਨੂੰ ਲੱਗਦਾ ਕਿ ਸਬਸਟੈਂਸ਼ੀਅਲ ਅਮਾਉਂਟ ਜੜੀ ਹੋਏਗੀ ਲੈਂਡ ਫੂਨ ਜਿਹੜੀ ਹੈਗੀ ਇਹ ਪਾਲਿਸੀ ਇਹਦੇ ਵਿੱਚ ਵੀ ਇੰਡਸਟਰੀਅਲ ਪਾਰਕ ਆਏਗਾ ਜਿਹੜਾ ਤੁਸੀਂ ਦੱਸ ਕਿਹਾ ਸੀ ਨਹੀਂ ਉਹ ਤਾਂ ਜਿਹੜੇ ਜਿਹੜੇ ਏਰੀਏ ਦੇ ਵਿੱਚ ਕੋਈ ਇੰਡਸਟਰੀਅਲ ਪਾਰਕ ਜਿੱਥੇ ਅਲਾਓ ਹੋਏਗਾ ਉਹਨੋਂ 27 ਜਗਤ ਹੈ ਜਿਹੇ ਪਹਿਲੇ ਫੇਸ ਦੇ ਵਿੱਚ ਕਰ ਰਹੇ ਹਾਂ ਉਹ ਕਿੱਥੇ ਕਿੱਥੇ ਆਏਗਾ ਉਹ ਮੈਂ 27 ਦਾ ਤੁਹਾਨੂੰ ਐਗਜ਼ੈਕਟਲੀ ਦੱਸਾਂ ਪਰ ਡੈਫੀਨਿਟਲੀ ਉਹਨਾਂ ਚ ਰੈਜ਼ੀਡੈਂਸ਼ੀਅਲ ਵੀ ਹੋਏਗਾ ਕਮਰਸ਼ੀਅਲ ਵੀ ਹੋਏਗਾ ਗਰੁੱਪ ਹਾਊਸਿੰਗ ਵੀ ਹੋਏਗੀ ਸਾਰਾ ਕੁਝ ਹੋਏਗਾ ਹਰਸ਼ਦ ਮੈਂ 10 ਸਕੈਮ ਕੇ ਬਾਅਦ ਅਬ 2025 ਮੈਂ ਸਟਾਕ ਮਾਰਕਟ ਮੇਰੇ ਕੈਬਨਟ ਦੇ ਕੋਲੀਗ ਸਰ ਹਰਦੀਪ ਸਿੰਘ ਜੀ ਮੁੰਡਿਆ ਸਾਹਿਬ ਸਾਥੀਓ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਸੀ ਆ ਮਾਨਯੋ ਮੁੱਖ ਮੰਤਰੀ ਭਵਨ ਅਜ ਦੀ ਅਗਵਾਈ ਦੇ ਵਿੱਚ ਤੇ ਪਿਛਲੇ ਸਵਾ 3 ਸਾਲ ਤੋਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਰ ਵਰਗ ਨੂੰ ਰਾਹਤ ਦੇਣ ਦੇ ਲਈ ਔਰ ਪੰਜਾਬ ਨੂੰ ਮੂੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਲੋਕਾਂ ਨੂੰ ਫੈਸਿਲੀਟੇਟ ਕਰਨ ਦੇ ਲਈ ਸਹੂਲਤ ਦੇਣ ਦੇ ਲਈ ਵੱਡੇ ਫੈਸਲੇ ਨੇ ਜਿਹੜੇ ਉਹ ਪੰਜਾਬ ਕੈਬਨਿਟ ਵੱਲੋਂ ਪਿਛਲੇ ਸਵਾ 3 ਸਾਲ ਤੋਂ ਲਏ ਜਾ ਰਹੇ ਨੇ ਅੱਜ ਵੀ ਪ੍ਰਮੁੱਖ ਤੌਰ ਦੇ ਉੱਪਰ ਦੋ ਫੈਸਲੇ ਨੇ ਜਿਹੜੇ ਉਹ ਲਏ ਗਏ ਨੇ ਜਿਸ ਦੇ ਵਿੱਚ ਜੋ ਪਿਛਲੇ ਲੰਬੇ ਸਮੇਂ ਤੋਂ ਇੱਕ ਜਿਹੜੇ ਇੰਡਸਟਰੀਅਲ ਪਲਾਟਸ ਫੋਕਲ ਪੁਆਇੰਟਸ ਦੇ ਵਿੱਚ ਇੰਡਸਟਰੀਅਲ ਸਟੇਟਸ ਦੇ ਵਿੱਚ ਪ੍ਰਾਈਵੇਟ ਹੋਣ ਜਾਂ ਸਰਕਾਰੀ ਹੋਣ ਉਹਨਾਂ ਦੇ ਵਿੱਚ ਜੋ ਕਨਵਰਸ਼ਨ ਦਾ ਬਹੁਤ ਵੱਡਾ ਡਿਮਾਂਡ ਸੀਗੀ ਜਿਸ ਦੀ ਵਜ੍ਹਾ ਕਰਕੇ ਓਵਰঅল ਡਵੈਲਪਮੈਂਟ ਜਿਹੜੀ ਰੁਕੀ ਪਈ ਸੀਗੀ ਪਿਛਲੇ ਸਰਕਾਰਾਂ ਦੀਆਂ ਪਾਲਿਸੀਆਂ ਇਹੋ ਜਿਹੀਆਂ ਬਣਾਈਆਂ ਗਈਆਂ ਜਿਦੇ ਨਾਲ ਜਿੰਨਾ ਦੇ ਵਿੱਚ ਆਪਣੇ ਆਪ ਹੀ ਇੰਨੀਆਂ ਰਿਗਰੈਸਿਵ ਪਾਲਿਸੀ ਸੀਗੀਆਂ ਕਿ ਜੋ ਜੋ ਡਿਵੈਲਪਮੈਂਟ ਹੈ ਉਹ ਰੁਕੀ ਪਈ ਸੀਗੀ ਔਰ ਇਹਨੂੰ ਉਸ ਮਾੜੇ ਦੌਰ ਨੂੰ ਖਤਮ ਕਰਦੇ ਹੋਏ ਅੱਜ ਪੰਜਾਬ ਕੈਬਨਿਟ ਨੇ ਫੈਸਲਾ ਕੀਤਾ ਕਿ ਜਿੰਨੇ ਇੰਡਸਟਰੀਅਲ ਸਟੇਟਸ ਦੇ ਵਿੱਚ ਪਾਰਕ ਜਿਹੜੇ ਪਲਾਟਸ ਨੇ ਉਹਨਾਂ ਦਾ ਸੀਐਲਯੂ ਹੈ ਜਿਹੜਾ ਉਹ ਅਲਾਉ ਕੀਤਾ ਗਿਆ ਜਿਹਦੇ ਲਈ ਤਕਰੀਬਨ ਜਿਹੜੇ ਆਈਟੀ ਇੰਡਸਟਰੀਅਲ ਪਲਾਟਸ ਨੇ ਜਿਹੜੇ ਉਹਨਾਂ ਨੂੰ ਕਮਰਸ਼ੀਅਲ ਜੇ ਕੋਈ ਕਰਨਾ ਚਾਹੁੰਦਾ ਉਹਨਾਂ ਦੇ ਵਿੱਚ ਐਕਟੀਵਿਟੀ ਕੋਈ ਹੋਟਲ ਬਣਾਉਣਾ ਚਾਹੁੰਦਾ ਹੈ ਹਸਪੀਟਲ ਬੈਂਕਵੈਟ ਹਾਲ ای ਡਬਲ ਯਾ ਇੰਡਸਟਰੀਅਲ ਵਰਕਰ ਵਰਕਰ ਇਨ ਹਾਊਸਿੰਗ ਹੈ ਜਿਹੜੀ ਬਣਾਉਣਾ ਚਾਹੁੰਦਾ ਹੈ ਹੌਸਟਲ ਬਣਾਉਣਾ ਚਾਹੁੰਦਾ ਹੈ ਰੈਂਟਲ ਹਾਊਸਿੰਗ ਬਣਾਉਣਾ ਚਾਹੁੰਦਾ ਹੈ ਆਫਿਸ ਸਪੇਸ ਬਣਾਉਣਾ ਚਾਹੁੰਦਾ ਹੈ ਇੰਸਟੀਟਿਊਟਸ ਬਣਾਉਣਾ ਚਾਹੁੰਦਾ ਹੈ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਕਿ ਇੰਡਸਟਰੀਅਲ ਪਲਾਟਸ ਦੇ ਵਿੱਚ ਅਲਾਉਡ ਨਹੀਂ ਸੀਗੀਆਂ ਇਹਨਾਂ ਨੂੰ ਅੱਜ ਅਲਾਉ ਹੈ ਜਿਹੜਾ ਕੀਤਾ ਗਿਆ ਹੈ 1000 ਗਾਜ਼ ਤੋਂ ਲੈ ਕੇ 4000 ਗਾਜ਼ ਤੱਕ ਦਾ ਕੋਈ ਵੀ ਪਲਾਟ ਹੋਵੇ ਵੱਖ-ਵੱਖ ਕੈਟਾਗਰੀਆਂ ਮੁਤਾਬਕ ਔਰ ਵੱਖ-ਵੱਖ ਰੋਡ ਦੀ ਵਿੜਥ ਦੇ ਉੱਪਰ ਇਹਨਾਂ ਨੂੰ ਅਲਾਉ ਜਿਹੜਾ ਕੀਤਾ ਗਿਆ ਮੈਂ ਸਮਝਦਾ ਕਿ ਇਹਦੇ ਨਾਲ ਬਹੁਤ ਵੱਡੀ ਰਾਹਤ ਹੈ ਜਿਹੜੀ ਉਹ ਹਰ ਇਨਵੈਸਟਰ ਨੂੰ ਹਰ ਡਿਵੈਲਪਰ ਨੂੰ ਮਿਲੇਗੀ ਇਸ ਤੋਂ ਇਲਾਵਾ ਜੋ ਇੰਡਸਟਰੀਅਲ ਪਲਾਟਸ ਨੇ 40000 ਗਾਜ਼ ਦੇ 40000 ਯਾਰਡ ਦੇ ਉਹਨਾਂ ਨੂੰ ਇੰਡਸਟਰੀਅਲ ਪਾਰਕ ਦੇ ਵਿੱਚ ਅ ਕਨਵਰਟ ਕਰਨ ਦੀ ਪਰਮਿਸ਼ਨ ਜਿਹੜੀ ਉਹ ਵੀ ਅੱਜ ਦਿੱਤੀ ਗਈ ਹੈ ਜੇ ਔਰ ਇਹਨਾਂ ਪਾਰਕਾਂ ਦੇ ਵਿੱਚ 60% ਇੰਡਸਟਰੀਅਲ 30% 30% ਰੈ residenial 10% ਕਮਰਸ਼ੀਅਲ ਹੈ ਜਿਹੜਾ ਉਹ ਅਲਾਉ ਕੀਤਾ ਗਿਆ ਮੈਂ ਸਮਝਦਾ ਕਿ ਇਹ ਸਾਰੇ ਫ੍ਰੀ ਹੋਲਡ ਦੇ ਵਿੱਚ ਇਹ ਹੋਣ ਗਿਆ ਔਰ ਇਹਦੇ ਨਾਲ ਇੱਕ ਨਵੀਂ ਨਵੀਂ ਮੁਹਿੰਮ ਇੱਕ ਨਵੀਂ ਗਤੀ ਇੱਕ ਨਵੀਂ ਸਪੀਡ ਦੇ ਨਾਲ ਜਿਹੜੀ ਡਿਵੈਲਪਮੈਂਟ ਹੈ ਉਹ ਹੋਊਗੀ ਔਰ ਇਹ ਲੰਬੇ ਸਮੇਂ ਤੋਂ ਲੰਬੇ ਸਮੇਂ ਤੋਂ ਇਹ ਡਿਮਾਂਡ ਲੋਕਾਂ ਦੀ ਚੱਲੀ ਆ ਰਹੀ ਸੀ ਔਰ ਪਿਛਲੀਆਂ ਸਰਕਾਰਾਂ ਦੇ ਜਾਂ ਤਾਂ ਉਹਨਾਂ ਦੇ ਕੋਈ ਪੋਲਿਟੀਕਲ ਪਰਸਨਲ ਇੰਟਰਸਟ ਸੀ ਜਿਹਦੀ ਵਜ੍ਹਾ ਕਰਕੇ ਇਹ ਨਹੀਂ ਕੀਤਾ ਕਰ ਇਸ ਦੇ ਨਾਲ ਹੀ ਇੱਕ ਦੂਸਰਾ ਬਹੁਤ ਮਹੱਤਵਪੂਰਨ ਫੈਸਲਾ ਜਿਹੜਾ ਪੀਐਸਐਸ ਯਾਨੀ ਕਿ ਇੰਡਸਟਰੀ ਡਿਪਾਰਟਮੈਂਟ ਵੱਲੋਂ ਲੀਜ਼ ਹੋਲਡ ਪ੍ਰੋਪਰਟੀਆਂ ਨੂੰ ਫ੍ਰੀ ਹੋਲਡ ਦੇ ਵਿੱਚ ਕਨਵਰਟ ਕਰਦਾ ਕੰਮ ਹੈ ਜਿਹੜਾ ਉਹ ਫੈਸਲਾ ਜਿਹੜਾ ਉਹ ਲਿਆ ਗਿਆ ਹੈ ਇਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇਹ ਜਿਹੀਆਂ ਪਾਲਿਸੀਆਂ ਬਣਾ ਦਿੱਤੀਆਂ ਗਈਆਂ ਕਿ ਜਿਹਦੇ ਵਿੱਚ ਜਿਵੇਂ 50% ਅਨ ਅਰਨਡ ਇਨਕਰੀਜ਼ ਦਾ ਜਿਹੜਾ ਹੈਗਾ ਉਹ ਕਲੋਜ਼ ਪਾ ਦਿੱਤੀ ਗਈ ਤੇ ਕਲੋਜ਼ ਇਹ ਜੀ ਪਾਈ ਕਿ ਲੰਬਾ ਸਮਾਂ ਸਾਲਾਂ ਬੱਧੀ ਮਹਿਜ਼ 4 ਕੇਸ ਸੀ ਜਿਹੜੇ ਉਹ ਸਰਕਾਰ ਕੋਲ ਆਏ ਅਨ ਅਰਨਡ ਇਨਕਰੀਜ਼ ਦੇ ਵਿੱਚ ਤੇ 2 ਨੰਬਰ ਦੇ ਵਿੱਚ ਤੁਸੀਂ ਕਮਾਲ ਦੇਖੋ ਪਾਲਿਸੀ ਬਣਾਤੀ ਪਾਲਿਸੀ ਇੰਨੀ ਸਖਤ ਬਣਾਤੀ ਜਾਂ ਇੰਨੀ ਗਲਤ ਬਣਾਤੀ ਜੀ ਦੀ ਵਜ੍ਹਾ ਕਰਕੇ ਲੋਕ ਪਾਲਿਸੀ ਦੇ ਵਿੱਚ ਨਹੀਂ ਆਏ ਪਰ 2 ਨੰਬਰ ਦੇ ਵਿੱਚ ਉਹਨਾਂ ਨੂੰ ਜਿਹੜਾ ਟਰਾਂਸਫਰ ਅਲਾਉ ਕਰ ਦਿੱਤਾ ਜਾਂਦਾ ਸੀਗਾ ਤੇ ਅਨ ਅਨਡ ਇਨਕਰੀਜ਼ ਜਿਹੜਾ ਉਹ ਕਹਿ ਦਿੱਤਾ ਜਾਂਦਾ ਸੀ ਕਿ ਬਾਅਦ ਦੇ ਵਿੱਚ ਭਰ ਦਿਓ ਜਦੋਂ ਤੁਸੀਂ ਟਰਾਂਸਫਰ ਅਲਾਉ ਕਰਤੀ ਤੇ ਬਾਅਦ ਦੇ ਵਿੱਚ ਭਾਈ ਤੁਹਾਡੇ ਕੋਲੇ ਸਰਕਾਰ ਖਰੂਦ ਅਨੰਦ ਇਨਕਰੀਜ਼ ਕਿਉਂ ਭਰਨਾ ਹੋਊਗਾ ਇਸੇ ਤਰੀਕੇ ਦੇ ਨਾਲ ਇੱਕ ਹੋਰ ਤਰੀਕਾ ਕੱਢਿਆ ਇਹਨਾਂ ਨੇ ਕਿ 3% ਲੈ ਕੇ ਤੁਸੀਂ ਟਰਾਂਸਫਰ ਅਲਾਉ ਕਰ ਦਿਓ ਤੇ ਜਿਹਦੀ ਵਜ੍ਹਾ ਕਰਕੇ ਜੋ 50% ਦਾ ਜਿਹੜਾ ਨੁਕਸਾਨ ਹੁੰਦਾ ਸੀਗਾ ਉਹ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਸੀਗਾ ਸੋ ਮੈਂ ਸਮਝਦਾ ਕਿ ਇੱਕ ਆਪਣੇ ਆਪ ਦੇ ਵਿੱਚ ਹੀ ਇੱਕ ਅਹਜੀ ਪਾਲਿਸੀ ਬਣਾਤੀ ਜਿਹੜੀ ਕਿ ਆਪਦੇ ਆਪ ਨੂੰ ਕੌਂਟਰਡਿਕਟ ਕਰਦੀ ਸੀਗੀ ਤੇ ਪੰਜਾਬ ਸਰਕਾਰ ਦਾ ਉਹਦੇ ਚ ਨੁਕਸਾਨ ਹੁੰਦਾ ਸੀਗਾ ਹੁਣ ਅਸੀਂ ਇਹਦੇ ਵਿੱਚ ਬੜੀ ਕ੍ਰਿਸਟਲ ਕਲੀਅਰ ਪਾਲਿਸੀ ਹੈ ਜਿਹੜੀ ਉਹ ਬਣਾ ਦਿੱਤੀ ਹੈ ਜਿਹਦੇ ਵਿੱਚ ਮਹਿਜ਼ 20 ਰੁਪਏ ਪਰ ਸਕੁਅਰ ਯਾਰਡ ਅ ਲੈ ਕੇ ਤੁਸੀਂ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੈ ਜਿਹੜਾ ਉਹਨੂੰ ਕਰਵਾਇਆ ਜਾ ਸਕੇਗਾ ਇਹਦੇ ਲਈ ਬੜੀਆਂ ਡਿਟੇਲ ਡਿਸਕਸ਼ਨਸ ਹੋਈਆਂ ਸਾਰੀਆਂ ਰਿਪਰੈਜੈਂਟੇਸ਼ਨ ਜਿਹੜੀਆਂ ਉਹ ਲਈਆਂ ਗਈਆਂ ਕੈਬਨਿਟ ਸਬ ਕਮੇਟੀ ਬਣੀ ਤਿੰਨ ਮਨਿਸਟਰ ਦੀ ਜਿਹਦੇ ਵਿੱਚ ਰਿਜ਼ਰਵ ਪ੍ਰਾਈਸ ਦਾ 20% ਲੈ ਕੇ ਤੁਸੀਂ ਕਲ ਲੀਜ਼ ਹੋਲਡ ਪ੍ਰਾਪਰਟੀ ਨੂੰ ਹਮੇਸ਼ਾ ਦੇ ਲਈ ਫ੍ਰੀ ਹੋਲਡ ਕਰ ਸਕਦੇ ਹੋ ਇਹਦੇ ਨਾਲ ਮੈਂ ਸਮਝਦਾ ਕਿ ਇੱਕ ਨਵੀਂ ਰੈਵੋਲੂਸ਼ਨ ਹੈ ਜਿਹੜੀ ਉਹ ਆਏਗੀ ਲੋਕਾਂ ਦੇ ਨਾਲ ਉਹਨਾਂ ਦੇ ਪ੍ਰਾਪਰਟੀਆਂ ਉਹਨਾਂ ਦੇ ਨਾਮ ਹੋਣ ਗਿਆ ਜਿਹੜੀ ਇਹ ਕਰਪਸ਼ਨਾਂ ਚੱਲਦੀਆਂ ਸੀਗੇ ਲੋਕਾਂ ਦੀ ਖੱਜਲ ਖਵਾਰੀ ਚੱਲਦੀ ਸੀਗੀ ਉਹ ਸਾਰਾ ਕੁਝ ਖਤਮ ਹੋ ਜਾਏਗਾ ਸੋ ਇਹ ਦੋ ਬਹੁਤ ਹੀ ਇੰਪੋਰਟੈਂਟ ਮਹੱਤਵਪੂਰਨ ਔਰ ਪਬਲਿਕ ਫ੍ਰੈਂਡਲੀ ਪਾਲਿਸੀਜ਼ ਨੇ ਜਿਹੜੀਆਂ ਕਾਨੂੰਨ ਅੱਜ ਕੈਬਨਿਟ ਨੇ ਪਾਸ ਕੀਤੇ ਨੇ ਔਰ ਮੈਂ ਸਮਝਦਾ ਕਿ ਇਹ ਕੇ ਦੇ ਨਾਲ ਨਵੀਂ ਰੈਵੋਲੂਸ਼ਨ ਆਊਗੀ ਕਿਉਂਕਿ ਜਦੋਂ ਜਿੰਨਾ ਪਲੋਟਾਂ ਦੇ ਉੱਪਰ ਲੰਬਾ ਲੰਬਾ ਸਮਾਂ ਐਜੇ ਕੰਡੀਸ਼ਨਰ ਜਿਵੇਂ ਪਹਿਲਾਂ ਪਾਲਿਸੀ ਦਸੀ ਐਜੇ ਕੰਡੀਸ਼ਨਰ ਲਗਾ ਦਿੱਤੀਆਂ ਗਿਆ ਕਿ ਜੀ ਉੱਥੇ 2 ਸਾਲ ਇੰਡਸਟਰੀ ਚੱਲੀ ਹੋਣੀ ਚਾਹੀਦੀ ਹੈ ਜਾਂ 5 ਸਾਲ ਇਹ ਉਹਦੇ ਨਾਮ ਹੋਣਾ ਚਾਹੀਦਾ ਸੋ ਐਜੀਆਂ ਲਗਾਈਆਂ ਗਿਆ ਜਿਹਦੇ ਨਾਲ ਪਾਲਿਸੀ ਬਣਾਤੀ ਨਾਲ ਹੀ ਬੰਨ ਲਾਤਾ ਤੇ ਤਾਂ ਕਿ ਲੋਕ ਦੋ ਨੰਬਰ ਦੇ ਵਿੱਚ ਪੈਸੇ ਜਿਹੜਾ ਆਫ ਦਿ ਰਿਕਾਰਡ ਲੀਡਰਾਂ ਤੇ ਅਫਸਰਾਂ ਨੂੰ ਦੇਣ ਸੋ ਉਹ ਸਾਰੇ ਦੇ ਸਾਰੇ ਅੱਜ ਵੈਰੀ ਸਰਕਾਰ ਨੇ ਖਤਮ ਕਰਤੇ ਤੇ ਇਹਦੇ ਨਾਲ ਸਾਫ ਸੁਥਰਾ ਜਿਹੜਾ ਸਿਸਟਮ ਹੈ ਉਹ ਚੱਲੇਗਾ ਸਰਕਾਰ ਨੂੰ ਜਿਹੜੀ ਮੈਂ ਤੁਹਾਨੂੰ ਸੈਕੰਡ ਪਾਲਿਸੀ ਦੱਸੀ ਹੈ ਲੀਜ਼ ਹੋਲ ਟੂ ਫਰੀ ਹੋਲਡ ਐਕਸਪੈਕਟਿਡ ਹੈ ਕਿ ਤਕਰੀਬਨ ਤਕਰੀਬਨ 1000 ਕਰੋੜ ਰੁਪਏ ਦਾ ਰੈਵਨਿਊ ਜਿਹੜਾ ਉਹ ਸਰਕਾਰ ਨੂੰ ਔਰ ਪੀਐਸਸੀ ਡਿਪਾਰਟਮੈਂਟ ਨੂੰ ਇਹਦੇ ਨਾਲ ਇਸ ਇੱਕ ਪਾਲਿਸੀ ਦੇ ਨਾਲ ਆਏਗਾ ਸੋ ਮੈਂ ਸਮਝਦਾ ਕਿ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਅੱਜ ਕੱਲੇ ਕੱਲੇ ਪੈਸੇ ਸਰਕਾਰੀ ਖਜ਼ਾਨੇ ਦੇ ਵਿੱਚ ਆਵੇ ਇਹਦੇ ਉੱਪਰ ਪਹਿਰਾ ਦੇ ਰਹੀ ਹੈ ਉੱਥੇ ਲੋਕਾਂ ਦੀ ਜਾਨ ਸਖਾਲੀ ਹੋਵੇ ਇਹਦੇ ਉੱਪਰ ਵੀ ਵੱਡੇ ਪੱਧਰ ਦੇ ਉੱਪਰ ਕੰਮ ਹੈ ਜਿਹੜਾ ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ ਤੇ ਭਵੰਤਵਾਨ ਸਰਕਾਰ ਇਹਨਾਂ ਦੋਵੇਂ ਲੈਂਡਮਾਰਕ ਪਾਲਿਸੀਜ਼ ਦੇ ਲਈ ਲੈਂਡਮਾਰਕ ਕਾਨੂੰਨਾਂ ਦੇ ਲਈ ਅੱਜ ਵਧਾਈ ਦੀ ਪਾਤ੍ਰਾ ਹੈ ਥੋੜਾ ਸਭ ਇਹ ਤਿੰਨ ਫੈਸਲੇ ਤੇ ਕਿੰਨਾ ਕੁ ਰੈਵਨਿਊ ਆਉਣ ਵਾਲੀ ਚੀਜ਼ ਨੂੰ ਕਹਾਂਗੇ ਜਿਹੜਾ ਜਿਹੜਾ ਤੁਹਾਨੂੰ ਮੈਂ ਦੱਸੇ ਕਿ ਐਕਸਪੈਕਟਿਡ ਹੈ ਜੋ ਸੈਕੰਡ ਪਾਲਿਸੀ ਹੈ ਲੀਜ਼ ਹੋਲ ਟੂ ਫਰੀ ਹੋਲਡਰ ਉਹ ਅੱਜ ਦੀ ਡੇਟ ਦੇ ਵਿੱਚ ਕਨਜ਼ਰਵੇਟਿਵ ਫਿਗਰ ਜੇ ਮੰਨ ਕੇ ਚੱਲੀਏ ਕਨਜ਼ਰਵੇਟਿਵ ਘਟੋਟੇ ਜੇ ਮੰਨ ਕੇ ਚੱਲੀਏ ਮਿਨਿਮਮ 1000 ਕਰੋੜ ਦਾ ਦੀ ਫਿਗਰ ਹੈ ਜਿਹੜੀ ਇਹ ਘਟੋਟਾ ਵੱਧ ਕਿੰਨਾ ਆਏਗਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਜਿਹੜੀ ਸੈਕੰਡ ਪਾਲਿਸੀ ਹੈ ਉਹਦੇ ਨਾਲ ਜਿੱਥੇ CLU ਦੇ ਕਨਵਰਸ਼ਨ ਮੂਜੇ ਨਹੀਂ ਪਲਾਟਸ ਦੀ ਉਥੇ ਹੀ ਜਿੱਥੇ ਡਵੈਲਪਮੈਂਟ ਹੋਣੀ ਹੈ ਜਿੱਥੇ ਕੰਸਟਰਕਸ਼ਨਸ ਹੋਣੀਆਂ ਨੇ ਉਹ ਇਨਡਾਇਰੈਕਟ ਬੈਨੀਫਿਟ ਤਾਂ ਜਿਹੜੇ ਆਉਣਗੇ ਆਉਣਗੇ ਪਰ ਸਿੱਧਮ ਸਿੱਧੇ ਤੌਰ ਦੇ ਉੱਪਰ CLU ਦੀ ਜਿਹੜੀ ਫੀਸ ਹੈ ਉਹ ਜਦੋਂ ਸਰਕਾਰ ਨੂੰ ਆਏਗੀ ਉਹ ਵੀ ਇੱਕ ਬਹੁਤ ਵੱਡੀ ਅਮਾਉਂਟ ਹੈ ਜਿਹੜੀ ਉਹ ਹੋਊਗੀ ਮੈਂ ਤੁਹਾਨੂੰ ਹਜੇ ਇਸ ਕਰਕੇ ਨਹੀਂ ਫਿਗਰਸ ਦੇ ਸਕਦਾ ਕਿਉਂਕਿ ਹਜੇ ਇਹ ਅੰਦਾਜ਼ਾ ਨਹੀਂ ਹੈ ਵੀ ਹਜ਼ਾਰਾਂ ਪਲਾਟਾਂ ਦੇ ਵਿੱਚੋਂ ਕਿੰਨੇ ਲੋਕ ਐਪਲੀਕੇਸ਼ਨ ਲੈ ਕੇ ਸਰਕਾਰ ਕੋਲ ਆਉਣਗੇ ਪਰ ਮੈਂ ਜੇ ਬ੍ਰੌਡਲੀ ਆਪਾਂ ਦੇਖੀਏ ਤੇ ਇਹ ਉਹ ਪਾਲਿਸੀ ਹੈ ਜਿਹੜੇ ਕਿ ਲੋਕ ਹੀ ਆ ਕੇ ਕਹਿੰਦੇ ਰਹੇ ਨੇ ਜੀ ਕਿ ਤੁਸੀਂ ਸਾਨੂੰ ਇਹ ਪਾਲਿਸੀ ਬਣਾ ਕੇ ਦਿਓ ਸਾਡੀ ਜਾਨ ਸੌਖੀ ਕਰੋ ਅਸੀਂ ਸਰਕਾਰ ਨੂੰ ਪੈਸਾ ਦੇ ਕੇ ਅਸੀਂ ਲੀਗਲ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਹਾਂ ਪਰ ਪਿਛਲੇ ਪਾਲਿਸੀ ਉਹਨੂੰ ਅਲਾਉ ਨਹੀਂ ਕਰਦੀ ਸੀਗਾ ਸੋ ਮੈਨੂੰ ਲੱਗਦਾ ਕਿ ਸਬਸਟੈਂਸ਼ੀਅਲ ਅਮਾਉਂਟ ਜੜੀ ਹੋਏਗੀ ਲੈਂਡ ਫੂਨ ਜਿਹੜੀ ਹੈਗੀ ਪਾਲਿਸੀ ਇਹਦੇ ਉਹਦੇ ਵਿੱਚ ਵੀ ਇੰਡਸਟਰੀਅਲ ਪਾਰਕ ਆਏਗਾ ਜਿਹੜਾ ਤੁਸੀਂ ਦੱਸ ਕਿਹਾ ਸੀ ਨਹੀਂ ਉਹ ਤਾਂ ਜਿਹੜੇ ਜਿਹੜੇ ਏਰੀਏ ਦੇ ਵਿੱਚ ਕੋਈ ਇੰਡਸਟਰੀਅਲ ਪਾਰਕ ਜਿੱਥੇ ਲੋਅ ਹੋਏਗਾ ਉਹ 27 ਜਗਤ ਹੈ ਜਿਹ ਪਹਿਲੇ ਫੇਸ ਦੇ ਵਿੱਚ ਕਰ ਰਹੇ ਹਾਂ ਉਹ ਕਿੱਥੇ ਕਿੱਥੇ ਆਏਗਾ ਉਹ ਮੈਂ 27 ਦਫਾ ਨੂੰ ਐਗਜ਼ੈਕਟਲੀ ਦੱਸਾਂ ਪਰ ਡੈਫੀਨਿਟਲੀ ਉਹਨਾਂ ਚ ਰੈਜ਼ੀਡੈਂਸ਼ੀਅਲ ਵੀ ਹੋਏਗਾ ਕਮਰਸ਼ੀਅਲ ਵੀ ਹੋਏਗਾ ਗਰੁੱਪ ਹਾਊਸਿੰਗ ਵੀ ਹੋਏਗੀ ਸਾਰਾ ਕੁਝ ਹੋਏਗਾ ਹਰਸ਼ਦ ਮੈਂ ਦੱਸ ਮੇਰੇ ਕੈਬਨਟ ਦੇ ਕੋਲੀਗ ਸਰਦੀਪ ਸਿੰਘ ਜੀ